ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਤੇ ਬ੍ਰੈਡ ਦੇ ਸਨੈਕਸ। ਦੇਖੋ ਜੀ, ਇਹਦੇ ਵਿੱਚ ਕੋਈ ਜ਼ਿਆਦਾ ਸਮਾਨ ਨਹੀਂ ਪੈਣਾਗਾ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦੇ ਆ। ਜਿਹਦੇ ਵਾਸਤੇ ਆਪਾਂ ਪੰਜ ਆਲੂ ਲਿੱਤੇ ਆ। ਆਲੂਆਂ ਨੂੰ ਆਪਾਂ ਆਹ ਦੇਖੋ ਜੀ ਉਬਾਲ ਕੇ ਰੱਖ ਲਿੱਤਾ ਸੀ। ਆਲੂ ਹੋ ਗਿਆ ਠੰਡੇ, ਇਹਨੂੰ ਆਪਾਂ ਫ੍ਰਿਜ ਵਿੱਚ ਰੱਖ ਕੇ ਠੰਡਾ ਕੀਤਾ। ਹੁਣ ਆਪਾਂ ਇਹਨੂੰ ਕਰਦੇ ਹਾਂ ਕੱਦੂਕਸ਼। ਆਹ ਆਪਾਂ ਭਾਂਡਾ ਲਿੱਤਾ ਜੀ, ਖੁੱਲਾ ਭਾਂਡਾ ਲਵਾਂਗੇ। ਦੇਖੋ ਜੀ, ਖੁੱਲੇ ਭਾਂਡੇ ਵਿੱਚ ਚੀਜ਼ ਵਧੀਆ ਮਿਕਸ ਹੋ ਜਾਂਦੀ ਹੈ। ਕੋਈ ਵੀ ਆਪਾਂ ਸਮਾਨ, ਆਪਾਂ ਕੋਈ ਵੀ ਸਬਜ਼ੀ ਵਗੈਰਾ, ਕੋਈ ਵੀ ਸਟਫਿੰਗ ਆਪਾਂ ਮਿਕਸ ਇਹਦੇ ਵਿੱਚ ਵਧੀਆ ਕਰ ਲੈਂਦੇ ਹਾਂ। ਖੁੱਲਾ ਭਾਂਡਾ ਲੈਣਾ ਚਾਹੀਦਾ। ਆਹ ਦੇਖੋ, ਹੁਣ ਆਪਾਂ ਆਲੂਆਂ ਨੂੰ ਕੱਦੂਕਸ਼ ਕਰ ਲਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਸਾਰੇ ਸਾਰੇ ਆਲੂ ਆਪਾਂ ਕੱਦੂਕਸ਼ ਕਰ ਲਾਂਗੇ। ਦੇਖੋ ਜੀ, ਇਹਨੂੰ ਆਪਾਂ ਫ੍ਰਿਜ ਦੇ ਵਿੱਚ ਠੰਡਾ ਕੀਤਾ, ਠੰਡਾ ਕਰਕੇ ਫਿਰ ਕੱਦੂਕਸ਼ ਕੀਤਾ। ਦੇਖੋ, ਜੇਕਰ ਆਪਾਂ ਠੰਡਾ ਨਾ ਕਰਦੇ, ਫ੍ਰਿਜ ਵਿੱਚ ਨਾ ਰੱਖਦੇ, ਤੇ ਇਸ ਤਰ੍ਹਾਂ ਕੱਦੂਕਸ਼ ਨਹੀਂ ਸੀ ਹੋਣੇ, ਫਿਰ ਜ਼ਿਆਦਾ ਸੌਫਟ ਹੋਣਾ ਸੀ ਆਲੂ। ਇਸ ਕਰਕੇ ਆਪਾਂ ਪਹਿਲਾਂ ਠੰਡੇ ਕੀਤੇ ਆਲੂ। ਆਹ ਦੇਖੋ, ਲਓ ਜੀ, ਆਲੂ ਨੂੰ ਆਪਾਂ ਕੱਦੂਕਸ਼ ਕਰ ਲਿੱਤਾ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਆਲੂ ਕੱਦੂਕਸ਼ ਕਰਾਂਗੇ। ਲਓ ਜੀ, ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿੱਤਾ। ਲਓ ਜੀ, ਹੁਣ ਆਪਾਂ ਲਵਾਂਗੇ ਬ੍ਰੈਡ। ਬ੍ਰੈਡ ਦੇਖੋ ਜੀ, ਆਪਾਂ ਤਾਜ਼ੇ ਬ੍ਰੈਡ ਲੈਣੇ ਆ। ਆਹ ਦੇਖੋ ਜੀ, 8 ਪੀਸ ਆਪਾਂ ਬ੍ਰੈਡ ਦੇ ਲਿੱਤੇ। ਤੁਸੀਂ ਆਪਣੀ ਲੋੜ ਅਨੁਸਾਰ ਲੈ ਸਕਦੇ ਹੋ ਬ੍ਰੈਡ। ਬ੍ਰੈਡ ਦੀ ਆਪਾਂ ਸਾਈਡਾਂ ਉਤਾਰ ਦਾਂਗੇ। ਜਿਹੜੇ ਆਪਾਂ ਸਾਈਡਾਂ ਉਤਾਰੀਆਂ, ਉਹ ਆਪਾਂ ਵੇਸਟ ਨਹੀਂ ਕਰਾਂਗੇ, ਉਹਦੇ ਆਪਾਂ ਬ੍ਰੈਡ ਕ੍ਰਮਸ ਬਣਾ ਲਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਸਾਈਡਾਂ ਉਤਾਰ ਦਾਂਗੇ ਬ੍ਰੈਡ ਦੀਆਂ। ਆਹ ਦੇਖੋ, ਹੁਣ ਆਪਾਂ ਜਿਹੜੀ ਆਪਾਂ ਸਾਈਡਾਂ ਉਤਾਰੀਆਂ, ਇਹਨੂੰ ਹੁਣ ਆਪਾਂ ਇਹਦੇ ਵਿੱਚ ਰੱਖ ਦਿੰਦੇ ਹਾਂ, ਜਿਹੜੇ ਆਪਾਂ ਆਲੂ ਕੱਦੂਕਸ਼ ਕੀਤੇ। ਆਹ ਦੇਖੋ ਜੀ, ਜਿਹੜੀ ਆਪਾਂ ਆਹ ਸਾਈਡਾਂ ਨੇ, ਇਹਦੇ ਆਪਾਂ ਬ੍ਰੈਡ ਕ੍ਰਮਸ ਬਣਾ ਲਾਂਗੇ, ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਲਓ ਜੀ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਤੋੜ ਦਾਂਗੇ ਬ੍ਰੈਡ। ਬ੍ਰੈਡ ਬਹੁਤ ਹੀ ਜ਼ਿਆਦਾ ਸੌਫਟ ਆ, ਆਪਾਂ ਤਾਜ਼ਾ ਬ੍ਰੈਡ ਲਿੱਤਾ ਸੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ 200 ਗ੍ਰਾਮ ਆਪਾਂ ਕੌਰਨਫਲਾਰ ਪਾਵਾਂਗੇ। ਦੇਖੋ ਜੀ, ਇਹ 250 ਗ੍ਰਾਮ ਦਾ ਕੱਪ ਹੈ, ਆਪਾਂ ਅੱਧੇ ਨਾਲੋਂ ਜ਼ਿਆਦਾ ਪਾ ਰਹੇ ਹਾਂ, ਪੌਣਾ ਕੱਪ ਹੈ। ਜੇ ਆਪਾਂ ਮਿੰਤੀ 'ਚ ਦੇਖੀਏ ਤਾਂ 200 ਗ੍ਰਾਮ ਹੈ। 200 ਗ੍ਰਾਮ ਆਪਾਂ ਕੌਰਨਫਲਾਰ ਪਾ ਰਹੇ ਹਾਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚਿਲੀ ਫਲੇਕਸ।
ਇੱਕ ਚਮਚ ਆਪਾਂ ਚਿਲੀ ਫਲੇਕਸ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ, ਤਿੰਨ ਚਾਰ ਚੁਟਕੀ ਆਪਾਂ ਕਾਲੀ ਮਿਰਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਤੀਸਰਾ ਹਿੱਸਾ ਚਾਟ ਮਸਾਲਾ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਨਮਕ। ਇਹ ਆਪਾਂ ਸਾਦਾ ਨਮਕ ਪਾ ਰਹੇ ਹਾਂ, ਤੁਸੀਂ ਕੋਈ ਵੀ ਪਾ ਸਕਦੇ ਹੋ। ਇੱਕ ਚਮਚ ਆਪਾਂ ਸਾਦਾ ਨਮਕ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਔਰਗੈਨੋ। ਹੁਣ ਆਪਾਂ ਔਰਗੈਨੋ ਪਾ ਰਹੇ ਹਾਂ, ਮੈਂ ਪਾਊਚ ਪਾ ਰਹੀ ਹਾਂ, ਮੇਰੇ ਕੋਲ ਪਏ ਸੀ। ਡੱਬੀ ਵਾਲੀ ਹੈ ਔਰਗੈਨੋ, ਡੱਬੀ ਵਾਲੀ ਵੀ ਆਪਾਂ ਪਾ ਸਕਦੇ ਹਾਂ। ਤਿੰਨ ਪਾਊਚ ਮੈਂ ਔਰਗੈਨੋ ਦੇ ਪਾਏ ਆ। ਇਹ ਪੀਜ਼ੇ ਦੇ ਨਾਲ ਆਈ ਸੀ, ਮੈਂ ਕਿਹਾ ਚਲੋ ਵੇਸਟ ਕੀ ਕਰਨੀ, ਆਪਾਂ ਹੀ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਪਾਵਾਂਗੇ ਮੈਗੀ ਮਸਾਲਾ। ਇਹ ਮੈਗੀ ਦੇ ਵਿੱਚ ਹੀ ਸੀ ਪਾਊਚ, ਆਪਣੇ ਕੋਲ ਐਕਸਟਰਾ ਵੀ ਆਪਾਂ ਲੈ ਸਕਦੇ ਹਾਂ। ਜਿਹੜੇ ਆਪਾਂ ਪਾਊਚ ਆਉਂਦੇ ਆ, 10 ਰੁਪਏ ਦਾ ਪੈਕਟ ਆਰਾਮ ਨਾਲ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ। ਇਹ ਆਪਣੇ ਮੈਗੀ ਦੇ ਵਿੱਚ ਸੀ ਪੈਕਟ, ਮੈਂ ਉਹੀ ਕੱਢ ਕੇ ਪਾਤਾ। ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਆਹ ਦੇਖੋ, ਆਪਾਂ ਆਲੂ ਤੇ ਬ੍ਰੈਡ ਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਕੇ ਆਪਾਂ ਮਿਕਸ ਕਰ ਲਿੱਤਾ। ਹੁਣ ਆਪਾਂ ਇਹਨੂੰ ਸਾਈਡ ਤੇ ਕਰਦੇ ਹਾਂ। ਸਲੈਬ ਨੂੰ ਆਪਾਂ ਬਿਲਕੁਲ ਆਪਾਂ ਸਾਫ਼ ਕਰ ਦਿੱਤਾ ਪਹਿਲਾਂ। ਹੁਣ ਆਪਾਂ ਇਹਦੇ ਤੇ ਲਗਾਉਂਦੇ ਹਾਂ ਘਿਓ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਘਿਓ ਲਗਾ ਲਾਂਗੇ। ਲਓ ਜੀ, ਹੁਣ ਆਪਾਂ ਕੀ ਕਰਾਂਗੇ, ਹੱਥ ਦੇ ਉੱਪਰ ਲਗਾਵਾਂਗੇ ਘਿਓ। ਦੋਨਾਂ ਹੱਥਾਂ ਤੇ ਇਸ ਤਰ੍ਹਾਂ ਲਾ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਗੋਲ ਗੋਲ ਕਰ ਲਾਂਗੇ। ਆਹ ਦੇਖੋ, ਇਹਨੂੰ ਆਪਾਂ ਹਾਫ ਕਰ ਦਾਂਗੇ। ਹੁਣ ਆਪਾਂ ਇਹਨੂੰ ਹਾਫ ਹਾਫ ਕਰ ਦੇਣਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਗੋਲ ਗੋਲ ਕਰ ਦਾਂਗੇ। ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਸ ਤਰ੍ਹਾਂ ਆਪਾਂ ਕਟਿੰਗ ਕਰ ਦਾਂਗੇ। ਆਹ ਆਪਾਂ ਜੀ ਫੋਕ ਲਿੱਤਾ, ਫੋਕ ਨੂੰ ਆਪਾਂ ਇਸ ਤਰ੍ਹਾਂ ਆਪਾਂ ਉੱਪਰੋਂ ਦੀ ਕਰ ਦਾਂਗੇ। ਇਹਨੂੰ ਦਬਾਣਾ ਨਹੀਂ ਹੈ, ਬਸ ਆਪਾਂ ਇਸ ਤਰ੍ਹਾਂ ਆਪਾਂ ਸਲੋ ਸਲੋ ਬਸ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਸਨੈਕਸ ਤਿਆਰ ਕਰ ਲਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਸਨੈਕਸ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਈਡ ਤੇ ਕਰਦੇ ਜਾਵਾਂਗੇ। ਆਹ ਦੇਖੋ, ਸਲੈਬ ਤੇ ਆਪਾਂ ਘਿਓ ਲਗਾਇਆ ਹੈ, ਆਸਾਨੀ ਨਾਲ ਚੱਕਿਆ ਜਾਂਦਾ ਇਸ ਤਰ੍ਹਾਂ। ਉਧਰ ਆਪਾਂ ਕੜਾਹੀ ਦੇ ਵਿੱਚ ਤੇਲ ਰੱਖਿਆ ਹੈ, ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਤੇਲ ਦੇ ਵਿੱਚ ਪਾਉਂਦੇ ਹਾਂ ਸਨੈਕਸ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ, ਗੈਸ ਨੂੰ ਆਪਾਂ ਤੇਜ਼ ਨਹੀਂ ਕਰਾਂਗੇ। ਲਓ ਜੀ, ਆਹ ਸਨੈਕਸ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ। ਇਹਨਾਂ ਨੂੰ ਹੁਣ ਆਪਾਂ ਸਾਈਡਾਂ ਚੇਂਜ ਕਰ ਦਿੰਦੇ ਹਾਂ। ਆਹ ਦੇਖੋ, ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ। ਮਾਰਕੀਟ ਦੇ ਵਿੱਚੋਂ ਚੀਜ਼ ਕਦੀ ਨਹੀਂ ਲੈ ਕੇ ਖਾਣੀ ਚਾਹੀਦੀ, ਕਿਉਂਕਿ ਗਰਮੀ ਹੈ। ਉਹ ਪਈ ਹੋਈ ਚੀਜ਼ ਵੈਸੇ ਕਾਫੀ ਕਾਫੀ ਦਿਨਾਂ ਦਾ ਸਮਾਨ ਪਿਆ ਹੁੰਦਾ, ਉਵੇਂ ਸਟਫਿੰਗ ਬਣਾ ਕੇ ਉਹ ਤਿਆਰ ਕਰਕੇ ਦੇ ਦਿੰਦੇ ਆ। ਘਰ ਦੇ ਵਿੱਚ ਚੀਜ਼ ਤਿਆਰ ਕਰੋ, ਫਰੈਸ਼ ਹੁੰਦੀ ਹੈ ਤਿਆਰ। ਇਸੇ ਤਰ੍ਹਾਂ ਆਪਾਂ ਸਾਰੇ ਸਨੈਕਸ ਆਪਾਂ ਤਿਆਰ ਕਰ ਲਵਾਂਗੇ। ਆਹ ਦੇਖੋ ਜੀ। ਲਓ ਜੀ, ਸਨੈਕਸ ਬਣ ਕੇ ਆਪਣੇ ਤਿਆਰ ਹੈ। ਇੱਕ ਪੂਰ ਆਪਾਂ ਬਣਾ ਲਿੱਤਾ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਿੱਤਾ। ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ। ਆਹ ਦੇਖੋ, ਇਸੇ ਤਰ੍ਹਾਂ ਹੁਣ ਆਪਾਂ ਦੂਸਰੇ ਪਾ ਦਾਂਗੇ। ਦੂਸਰਾ ਪੂਰ ਬਣ ਕੇ ਵੀ ਆਪਣਾ ਤਿਆਰ ਹੈ। ਆਹ ਦੇਖੋ ਜੀ, ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਇੱਧਰ ਦੇਖੋ, ਇਸੇ ਤਰ੍ਹਾਂ ਆਪਾਂ ਜਿਹੜੇ ਬਾਕੀ ਦੇ ਬਚੇ ਆ, ਉਹ ਵੀ ਤਿਆਰ ਕਰ ਲੈਂਦੇ ਆ। ਲਓ ਜੀ, ਸਾਰੇ ਸਨੈਕਸ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲੈਂਦੇ ਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ। ਇਹਦੇ ਤੇ ਸਮਾਨ ਵੀ ਨਹੀਂ ਇੰਨਾ ਲੱਗਦਾ, ਆਲੂ ਹੈ ਬਸ, ਬ੍ਰੈਡ ਹੈ ਔਰ ਲੂਣ ਮਿਰਚ ਪਾਓ, ਸਨੈਕਸ ਤਿਆਰ। ਲਓ ਜੀ, ਪਲੇਟ ਆਪਾਂ ਤਿਆਰ ਕਰ ਲਿੱਤੀ ਹੈ। ਦੇਖੋ ਜੀ, ਇਹਦੇ ਨਾਲ ਆਪਾਂ ਗ੍ਰੀਨ ਚਟਨੀ, ਰੈੱਡ ਚਟਨੀ ਆਪਾਂ ਨਾਲ ਉਹਦੇ ਨਾਲ ਲੈ ਕੇ ਆਪਾਂ ਪਲੇਟ ਦੇ ਵਿੱਚ ਆਪਾਂ ਖਾ ਸਕਦੇ ਹਾਂ। ਚਟਨੀਆਂ ਦੀ ਵੀਡੀਓ ਮੈਂ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ, ਤੁਸੀਂ ਦੇਖਣੀਆਂ ਨੂੰ ਉੱਥੇ ਜਾ ਕੇ ਦੇਖ ਸਕਦੇ ਹੋ, ਟਰਾਈ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।